ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਠੀਕ ਹੋ ਵੀਰੇ ਸਾਰੇ ਜਣੇ? ਅੱਜ ਵੀ ਆਪਾਂ ਲੈ ਕੇ ਆਏ ਤੁਹਾਡੇ ਲਈ ਨਵੀਂ ਵੀਡੀਓ ਜੀ। ਇਹਦੇ ਵਿੱਚ ਵੀ ਆਪਾਂ ਦੱਸਣ ਲੱਗੇ ਹਾਂ ਤੁਹਾਨੂੰ ਜੀ ਹਾਈਟੈਕ ਬਾਰੇ ਜੀ। ਇਹ ਆ ਜੀ ਹਾਈਟੈਕ। ਇਹ ਹੈਗੀ ਆ ਜੀ ਜੂਨਾਂ ਤੋਂ ਜਾਣੀ ਜ਼ਿਆਦਾਤਰ। ਇਹ ਆਪਾਂ ਜਿਹੜੀ ਬਿਮਾਰ ਕਬੂਤਰ ਨੂੰ ਵੀ ਦੇ ਸਕਦੇ ਹਾਂ ਜੀ। ਜਿਹੜਾ ਕਬੂਤਰ ਅਸਲ ਦੇ ਵਿੱਚ ਜਿਹਦੇ ਅੰਦਰ ਜੂਨਾਂ ਹੋਣਗੀਆਂ ਜੀ, ਬਿਮਾਰ ਵੀ ਉਹੀ ਕਬੂਤਰ ਹੋਊਗਾ ਜੀ। ਠੀਕ ਹੈ ਜੀ। ਇਹ ਇੱਕ ਕਬੂਤਰ ਨੂੰ ਆਪਾਂ ਉਹੀ ਜੀ, ਜਦ ਤੁਹਾਨੂੰ ਜ਼ਿਆਦਾ ਬਿਮਾਰ ਲੱਗਦਾ ਉਹਨੂੰ ਤਾਂ 1 ml ਦੇ ਸਕਦੇ ਹਾਂ ਜੀ ਆਪਾਂ, ਨਹੀਂ ਇਹ ਅੱਧਾ ml ਦੇ ਸਕਦੇ ਹਾਂ ਆਪਾਂ ਜੀ। ਜਿਵੇਂ ਛੋਟੇ ਬੱਚੇ ਨੇ ਜੀ, ਉਹਨਾਂ ਨੂੰ ਅੱਧਾ ਅੱਧਾ ml ਦੇ ਸਕਦੇ ਹਾਂ ਆਪਾਂ। ਨਹੀਂ ਵੀਰੇ, ਸਭ ਤੋਂ ਵਧੀਆ ਤਰੀਕਾ ਇਹ ਆ, 5-5 ਡਰੋਪਸ ਦੇ ਦਿਓ ਮੈਂ ਇਹਦੇ ਜੀ, ਹਾਈਟੈਕ ਦੇ 5-5 ਡਰੋਪਸ। ਠੀਕ ਹੈ ਜੀ। ਅਤੇ ਆਪਾਂ ਵੀ ਤਾਂ ਤੁਹਾਨੂੰ ਦੱਸਦੇ ਹਾਂ ਇਹਦੇ ਕੀ ਕੀ ਫਾਇਦੇ ਨੇ ਜੀ। ਜਿਵੇਂ ਨਾ ਜੀ ਕਈ ਵਾਰ ਕਬੂਤਰ ਆਪਣੇ ਢਿੱਲੇ ਹੋ ਜਾਂਦੇ ਨੇ ਜੀ। ਆਪਣੇ ਕਬੂਤਰ ਨਾ ਵੀਰੇ ਮਾੜੇ ਮਾੜੇ ਢਿੱਲੇ ਹੋ ਗਏ ਜੀ ਹੁਣ। ਜਿਵੇਂ ਆਹ ਬੱਚੇ ਨੇ ਵੀਰੇ ਮਾੜਾ ਜ਼ੁਕਾਮ ਜਿਹਾ ਹੋ ਗਿਆ ਸੀ, ਨਾਲ ਇਹਦੀ ਅੱਖ ਦੁਖਣੀ ਆ ਗਈ ਸੀ। ਆਹ ਬੱਚੇ ਨੂੰ ਵੀਰੇ ਇੱਕ ਜ਼ੁਕਾਮ ਤੇ ਅੱਖ ਦੁਖਣੀ ਆ ਗਈ ਸੀਗੀ। ਟੱਪ ਲਓ, ਟੱਪ ਲਓ। ਅਤੇ ਆਹ ਕਬੂਤਰੀ ਆਪਣੀ ਵੀਰੇ ਬੜੀ ਢਿੱਲੀ ਹੋਈ ਹੋਈ ਆ ਥੋੜ੍ਹੀ ਜਿਹੀ। ਠੀਕ ਹੈ ਜੀ। ਇਹ ਕਬੂਤਰੀ ਕਮਜ਼ੋਰ ਹੋ ਗਈ ਮਾੜੀ ਜਿਹੀ ਆਪਣੀ, ਸੋਕੇ ਜਿਹੇ 'ਚ ਆਈ ਹੋਈ ਆ। ਅਤੇ ਆਪਾਂ ਇਹਨੂੰ ਵੀ ਦੇਵਾਂਗੇ ਵੀਰੇ। ਅਤੇ ਬਾਕੀ ਵੀ ਆਪਣੇ ਜਿੰਨੇ ਵੀ ਉੜਨੇ ਵਾਲੇ ਨਵੇਂ ਬੱਚੇ ਨੇ ਇਸ ਵਾਰ ਦੇ, ਆਪਾਂ ਉਹ ਸਾਰਿਆਂ ਨੂੰ 5-5 ਬੂੰਦਾਂ ਦੇ ਦੇਣੀਆਂ ਨੇ ਵੀਰੇ ਇਹਦੀਆਂ, ਤਾਂ ਕਿ ਵੀਰੇ ਬੱਚੇ ਬਿਮਾਰ ਨਾ ਹੋਣ, ਕਿਉਂਕਿ ਇਹ ਸਾਰੇ ਥੋੜ੍ਹੇ ਥੋੜ੍ਹੇ ਬਿਮਾਰ ਨੇ, ਇਹਨਾਂ ਦੇ ਨਾਲ ਇਹ ਵੀ ਬਿਮਾਰ ਹੋ ਸਕਦੇ ਨੇ ਜੀ। ਠੀਕ ਹੈ ਜੀ। ਇਹਦੀ ਅੱਖ ਵੀ ਦੁਖਣੀ ਆਈ ਹੋਈ ਹੈ ਜੀ, ਇੰਨਾ ਕਿੰਨਾ ਸੋਹਣਾ ਬੱਚਾ ਇਹ ਦੇਖੀ ਜੀ। ਇਹਦੀ ਵੀ ਅੱਖ ਦੁਖਣੀ ਆਈ ਹੈ ਥੋੜ੍ਹੀ ਜਿਹੀ। ਆਹ ਬੱਚੇ ਦੀ ਵੀ ਅੱਖ ਦੁਖਣੀ ਆਈ ਹੈ ਮਾੜੀ, ਹੁਣ ਤਾਂ ਇਹ ਠੀਕ ਆ ਖੈਰ। ਚਲੋ ਆਪਾਂ ਫਿਰ ਵੀ ਜੀ ਇਹਨਾਂ ਨੂੰ ਸਾਰਿਆਂ ਨੂੰ ਇਹਨਾਂ ਨੂੰ ਦੇ ਦੇਣੀ ਆ ਦਵਾਈ ਥੋੜ੍ਹੀ ਥੋੜ੍ਹੀ ਜਿਹੀ। ਦਵਾਈ ਦੇਣ ਨਾਲ ਇਹ ਆ ਤੁਹਾਨੂੰ ਪਤਾ ਹੀ ਆ ਵੀ ਠੀਕ ਰਹਿਣਗੇ, ਇਹ ਬਿਮਾਰ ਨਹੀਂ ਹੋਣਗੇ ਜੀ। ਠੀਕ ਹੈ ਜੀ। ਅਤੇ ਹੋਰ ਵੀ ਇਹ ਕਬੂਤਰ ਠੀਕ ਠਾਕ ਹੀ ਸਾਰਿਆਂ ਦੇ ਆਪਣੇ ਪਰਮਾਤਮਾ ਦੀ ਕਿਰਪਾ ਨਾਲ, ਬਾਕੀ ਸਾਰੇ ਠੀਕ ਨੇ। 4-5 ਕੁ ਬੱਚੇ ਨੇ ਜਿਹੜੇ ਢਿੱਲੇ ਨੇ ਜੀ, ਬਾਕੀ ਤਾਂ ਤਕਰੀਬਨ ਸਾਰੇ ਠੀਕ ਨੇ ਜੀ। ਅਤੇ ਉਹ ਠੰਡ ਬਹੁਤ ਜ਼ਿਆਦਾ ਆ ਵੀਰੇ, ਖੁੱਡੇ ਖਾਡੇ ਕਵਰ ਕਰਕੇ ਰੱਖੋ ਆਪਣੇ। ਠੀਕ ਹੈ ਜੀ। ਬੱਲਮ ਲਾ ਦਿਓ ਇੱਕ ਅੱਧਾ ਖੁੱਡੇ ਦੇ ਵਿੱਚ, ਮਾੜਾ ਸੇਕ ਜਿਹਾ ਬਣਿਆ ਰਹਿੰਦਾ ਜੀ। ਅਤੇ ਕਬੂਤਰਾਂ ਨੂੰ ਪਾਣੀ ਆ ਜਿਹੜਾ ਵੀਰੇ, ਪਾਣੀ ਕੋਸਾ ਪਾਇਆ ਕਰੋ। ਤੁਹਾਨੂੰ ਪਤਾ ਹੀ ਠੰਡ ਬਹੁਤ ਆ, ਜੇ ਠੰਡਾ ਪਾਣੀ ਪੀਊਗਾ ਕਬੂਤਰ ਬਿਮਾਰ ਹੀ ਹੋਊ। ਤਾਂ ਕਰਕੇ ਜੀ ਕਬੂਤਰਾਂ ਨੂੰ ਮਾੜਾ ਪਾਣੀ ਕੋਸਾ ਪਾਇਆ ਕਰੋ। ਕੋਸਾ ਪਾਣੀ ਪਾ ਕੇ ਜੀ 10-15 ਮਿੰਟ ਕੁੰਡੀਆਂ ਖੁੱਡੇ ਦੇ ਵਿੱਚ ਰੱਖੀਆਂ, ਉਹ ਤੋਂ ਬਾਅਦ ਕੁੰਡੀਆਂ ਚੱਕ ਲਿਆ ਕਰੋ ਜੀ। ਠੀਕ ਹੈ ਜੀ। ਇੱਕ ਟਾਈਮ ਉੱਡਣ ਵਾਲੇ ਕਬੂਤਰਾਂ ਨੂੰ ਵੀਰੇ ਇੱਕ ਟਾਈਮ ਦਾਣੇ ਪਾਇਆ ਕਰੋ ਜੀ। ਉਹੀ ਆਪਣਾ ਇੱਕ ਟਾਈਮ ਬੰਨ੍ਹ ਲਓ, ਜਿਵੇਂ 3 ਵਜੇ ਦਾ, 4 ਵਜੇ ਦਾ, ਵੀ ਉਦੋਂ ਕਬੂਤਰ ਇੱਕ ਵਾਰ ਪੂਰੇ ਰਜਾ ਦੇਣੇ ਨੇ, ਨਾਲੇ ਪਾਣੀ ਰੱਖ ਦੇਣਾ। ਅਤੇ ਉਹ ਤੋਂ ਬਾਅਦ ਜਾ ਕੇ ਪਾਣੀ ਵੀਰੇ ਦੂਜੀ ਸਵੇਰ ਨੂੰ ਰੱਖਣਾ ਜੀ। ਇੱਕ ਵਾਰ ਸਵੇਰ ਨੂੰ ਪਾਣੀ, ਇੱਕ ਵਾਰ ਦਾਣਿਆਂ ਤੋਂ ਬਾਅਦ ਪਾਣੀ, ਬਸ ਜੀ। ਆਹ ਦੋ ਟਾਈਮ ਪਾਣੀ ਪਾਉਣਾ, ਇੱਕ ਟਾਈਮ ਦਾਣੇ ਪਾਉਣੇ ਨੇ, ਕਬੂਤਰ ਪੂਰੇ ਫਿੱਟ ਰਹਿਣਗੇ ਜੀ।
ਤੇ ਆਪਾਂ ਹੁਣ ਵੀਰੇ ਦਿੰਦੇ ਹਾਂ ਦਵਾਈ ਬੱਚਿਆਂ ਨੂੰ, ਤੁਹਾਨੂੰ ਦੇ ਕੇ ਦਿਖਾਉਂਦੇ ਆ ਜੀ ਕਿਵੇਂ ਦੇਣੀ ਆਪਾਂ ਨੇ। ਆਪਾਂ ਜੀ ਦੇਣ ਲੱਗੇ ਹੁਣ ਹਾਈਟੈਕ, ਜਿਵੇਂ ਤੁਹਾਨੂੰ ਦੱਸਿਆ ਸੀਗਾ ਪਹਿਲਾਂ। ਇਹ ਆਪਾਂ ਪੰਜ ਪੰਜ ਬੂੰਦਾਂ ਦੇਣੀਆਂ ਜੀ ਸਿਰਫ। ਛੱਡ ਦੇ ਵਿੱਚ ਮਾੜੀ, ਚੱਕ ਅਗਲਾ ਬੱਚਾ। ਬੱਚੇ ਧਿਆਨ ਨਾਲ ਫੜੀ ਮਾੜਾ ਜਿਹਾ। ਲਾ ਦੇ ਗੇਟ। ਇਹ ਹਰੇਕ ਬੱਚੇ ਨੂੰ ਜੀ ਆਪਾਂ ਨੇ ਪੰਜ ਪੰਜ ਬੂੰਦਾਂ ਦੇਣੀਆਂ ਨੇ। ਇੱਕ, ਦੋ, ਤਿੰਨ, ਚਾਰ, ਪੰਜ। ਠੀਕ ਹੈ ਜੀ। ਆ ਬੱਚਾ ਚਿੱਟੀਆਂ ਅੱਖਾਂ ਦਾ ਬੱਚਾ ਵੀ ਚੱਕ ਲਿਆ। ਤੇ ਚਿੱਟੀਆਂ ਅੱਖਾਂ ਦਾ। ਅੱਛਾ, ਅੱਖਾਂ ਚੱਕ ਲਿਆ। ਦੇਖੀ, ਬਾਹਰ ਨਾ ਕੱਢ ਦੀ ਕੋਈ। ਤੇ ਦਿਨ ਦੇ ਲਾ ਕਿਹੋ ਜਿਹੇ ਚੱਲਦੇ ਨੇ। ਬਹਿਰੀ ਪੈ ਗਈ, ਮੁੜ ਕੇ ਛੱਡਣਾ ਵੀ ਨਹੀਂ। ਬਿੱਠਾਂ ਨਾਲ ਲਬੇੜ ਨਾ ਦੇਈਂ ਇਹਦੇ ਨੂੰ, ਵੀ ਮਾੜਾ ਮੋਟਾ ਹੱਥੋਂ ਲੱਗਦਾ, ਹੱਥ ਸਾਫ਼ ਕਰੀਏ। ਉਹ ਫੜ ਲਾ ਹੁਣ ਭੂਰਾ ਬੱਚਾ। ਇਹ ਬੱਚਾ ਥੋੜ੍ਹਾ ਚੁਸਤ ਜ਼ਿਆਦਾ, ਧਿਆਨ ਨਾਲ ਫੜੀ ਇਹਨੂੰ। ਇਹ ਜੀ ਆਪਣਾ ਲਾਲ ਚੀਨਾ ਬੱਚਾ ਭੂਰਾ। ਇੱਕ, ਦੋ, ਤਿੰਨ, ਚਾਰ, ਪੰਜ। ਇਹ ਬੱਚਿਆਂ ਨੂੰ ਵੀਰੇ ਆਪਾਂ ਦਵਾਈ ਕੋਈ ਨਹੀਂ ਸੀ ਦਿੱਤੀ ਯੂਰਨ ਵਾਲੀ ਇਹਨਾਂ ਨੂੰ, ਤਾਂ ਕਰਕੇ ਆਪਾਂ ਦੇਣ ਲੱਗੇ ਹਾਂ ਜੀ ਹੁਣ ਹਾਈਟੈਕ। ਹੁਣ ਤੁਹਾਨੂੰ ਪਤਾ ਖੁਰਾਕ ਵੀ ਪੈਂਦੀ ਹੈ ਨਾਲ ਜੀ ਇਹਨਾਂ ਨੂੰ, ਤਾਂ ਫਿਰ ਆਪਾਂ ਥੋੜ੍ਹੀ ਥੋੜ੍ਹੀ ਇਹਨੂੰ ਹਾਈਟੈਕ ਦੇ ਤੀ ਜੀ। ਕਿਹੜਾ ਰਹਿ ਗਿਆ ਹੁਣ? ਆਹ ਵਾਲਾ ਫੜਾ, ਇਹਨੂੰ ਜ਼ਰੂਰੀ ਹੈ, ਇਹਨੂੰ ਤਾਂ ਫੜ ਫੜ ਫੜ।
ਆਹ ਦੇ ਦੇ।
ਦੇਣੀ ਇਹਨੂੰ। ਦੇਖੀ ਦੇਖੀ। ਆਹ ਦੇਖਿਓ ਜੀ, ਮਾੜਾ ਕਰੋ ਤਾਂ ਬੱਚਾ ਚੱਕ ਜੀ, ਫਿਰ ਕੀ ਕਹਿਣਾ। ਨਾਲੇ ਲਬੇੜ ਬਹੁਤ ਦਿੰਦਾ ਨੂੰ ਆ, ਗੰਦਾ ਨੂੰ ਆ। ਚਲੋ ਠੀਕ ਹੈ ਜੀ, ਧੰਨਵਾਦ ਵੀਰੇ ਸਾਰਿਆਂ ਨੂੰ। ਆਪਾਂ ਦੇਤੀ ਜੀ ਹਾਈਟੈਕ ਦਵਾਈ, ਪੰਜ ਪੰਜ ਬੂੰਦਾਂ ਵੀਰੇ ਸਾਰੇ ਉੱਡਣ ਵਾਲੇ ਕਬੂਤਰਾਂ ਨੂੰ ਜੀ। ਠੀਕ ਹੈ ਜੀ, ਧੰਨਵਾਦ।